ਜਿਹੜੀ ਗੱਲ ਤੁਸੀਂ ਕਰ ਰਹੇ ਸੀ ਨਾ ਵੀ ਬਾਬਾ ਦੀਪ ਸਿੰਘ ਨੂੰ ਕਿੱਦਾਂ ਪ੍ਰਮੋਟ ਕੀਤਾ ਜਾ ਰਿਹਾ ਤੇ ਗੁਰੂ ਰਾਮਦਾਸ ਛੋਟਾ ਕਰਤਾ।
ਹਾਂ
ਬਿਲਕੁਲ।
ਇਦਾਂ ਹੀ ਭਾਜੀ ਭਿੰਡਰਾਂ ਵਾਲੇ ਜਰਨੈਲ ਸਿੰਘ ਨਾਲ ਕੀਤਾ ਇਹਨਾਂ ਨੇ ਬੜਾ ਵੱਡਾ। ਤੁਹਾਨੂੰ ਯਾਦ ਹੋਣਾ ਯੂਬਾ ਸਿਟੀ ਇੱਕ ਸੱਜਣ 5, 7, 10, 20, 25 ਇਕੱਠੇ ਹੋ ਕੇ ਆਏ ਸੀ। ਉਹ ਤੁਸੀਂ ਭਿੰਡਰਾਂ ਵਾਲੇ ਦੇ ਖਿਲਾਫ ਬੋਲਦੇ ਆ ਕਿ ਸਾਡਾ ਸੱਜਣ ਸਾਡੇ ਤੋਂ ਵਿਖੜ ਗਿਆ ਆ, ਜਿਹੜਾ ਕਹਿੰਦਾ ਸੀ ਠੋਕਤਾ ਠੋਕਤਾ ਅੱਖਰ, ਤੁਹਾਨੂੰ ਯਾਦ ਆ ਗਈ ਹੋਣੀ ਕਹਾਣੀ ਸਾਰੀ।
ਹਾਂਜੀ। ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਫਿਰ ਆਪਣੀ ਉਹ ਬੰਦੇ ਆ ਗਏ ਵੀ ਤੂੰ ਜਰਨੈਲ ਸਿੰਘ ਨੂੰ ਇਦਾਂ ਕਹਿਣਾ ਵਾ, ਯਾਦ ਆ ਨਾ?
ਹਾਂ ਬਿਲਕੁਲ ਬਿਲਕੁਲ ਯਾਦ।
ਬਿਲਕੁਲ ਚੇਤੇ ਆ ਭਾਜੀ।
ਜੇ ਅਸੀਂ ਭਾਜੀ ਜੋ ਚੁਪਹਿਰੇ ਦੀ ਗੱਲ ਕਰ ਰਹੇ ਹਾਂ ਤਾਂ ਅਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਬਾਣੀ ਦੇ ਆਧਾਰ ਤੇ ਕਰ ਰਹੇ ਹਾਂ। ਅਸੀਂ ਕੋਈ ਬੇਥਵੀਆਂ ਗੱਲਾਂ ਜਾਂ ਕੋਈ ਐਵੇਂ ਮਤਲਬ ਜਿਹੜੀਆਂ ਉਹ ਅਖੌਤੀ ਗੱਲਾਂ ਨਹੀਂ ਕੋਈ ਕਰ ਰਹੇ, ਹਨਾ,
ਹੂੰ ਹੂੰ
ਬਿਲਕੁਲ ਬਿਲਕੁਲ।
ਚਮਤਕਾਰੀ ਗੱਲਾਂ ਨਹੀਂ, ਕੁਛ ਨਹੀਂ ਹੋਣਾ, ਨਾ ਬਾਬਾ ਦੀਪ ਸਿੰਘ ਨੇ ਕੁਛ ਕਰਨਾ ਆ ਜੇ ਅਸੀਂ ਬੰਦੇ ਨਾ ਬਣੇ।
ਹੂੰ
ਅਸੀਂ ਤਾਂ ਇੱਥੋਂ ਤੱਕ ਕਹਿੰਦੇ ਵੀ ਕਬੀਰ ਸਾਚਾ ਸਤਿਗੁਰ ਕਿਆ ਕਰੇ।
ਬਿਲਕੁਲ।
ਜਾਂ ਜੇ ਸਿੱਖਾਂ ਵਿੱਚ ਝੂਠ।
ਜੇ ਅਸੀਂ ਗੁਰੂ ਨਾਨਕ ਦੇ ਸਿਧਾਂਤ ਨੂੰ ਨਾ ਮੰਨਿਆ ਤਾਂ ਸਤਿਗੁਰੂ ਨੇ ਵੀ ਕੁਛ ਨਹੀਂ ਕਰਨਾ।
ਹੂੰ
ਕੁਝ ਨਹੀਂ ਕਰਨਾ।
ਮੈਂ ਇਹ ਜਿਹੜੀ ਪਹਿਲੀ ਗੱਲ ਕਰਕੇ ਤੁਹਾਨੂੰ ਦੱਸਦਾ ਵੀ ਭਾਜੀ ਉਹ ਬੰਦੇ ਕਹਿਣ ਤੁਸੀਂ ਜਰਨੈਲ ਸਿੰਘ ਨੂੰ ਇਦਾਂ ਕਹਿੰਦੇ ਆ, ਬਾਬਾ ਜੀ ਦਾ ਚੁਪਹਿਰੇ ਚੱਲਦੇ ਤੁਸੀਂ ਚੁਪਹਿਰਾ ਸਾਹਿਬ ਨੂੰ ਇਦਾਂ ਕਹਿੰਦੇ ਆ। ਉਹ ਬੰਦਾ ਜਿਹੜਾ ਧੁੰਦਾ ਸਾਹਿਬ ਨੂੰ ਬੋਲ ਰਿਹਾ ਬੰਦਾ ਜਿਹੜਾ
ਹੂੰ ਹੂੰ ਹੂੰ
ਜੀ
ਦਾੜੀ ਉਹਨੇ ਕੱਟੀ ਹੋਈ ਆ, ਤੇ ਭਾਜੀ ਉਹ ਬੰਦਾ ਜਿਹੜੇ ਸਾਨੂੰ ਕਹਿਣ ਆਏ ਸੀ ਨਾ, ਤੁਹਾਨੂੰ ਯਾਦ ਹੋਣਾ ਯੂਬਾ ਸਿਟੀ ਤੇ ਆਪਾਂ ਸਾਰੇ ਉੱਥੇ ਖੜੇ ਸੀ ਵੀ ਤੁਸੀਂ ਜਰਨੈਲ ਸਿੰਘ ਨੂੰ ਇਦਾਂ ਕਹਿੰਦੇ ਆ, ਤੇ ਤੁਹਾਨੂੰ ਯਾਦ ਹੋਣਾ ਵੀ ਆਪਾਂ ਉਹਨਾਂ ਨੂੰ ਆਖਿਆ ਵੀ ਭਾਜੀ ਵੀ ਸਾਡੀ ਕੀ ਹਿੰਮਤ ਹੈ, ਸਾਡੀ ਕੋਈ ਔਕਾਤ ਨਹੀਂ, ਵੀ ਅਸੀਂ ਤਾਂ ਜਰਨੈਲ ਸਿੰਘ ਦੇ ਬਚਨਾਂ ਤੇ ਫੁੱਲ ਚਾੜੇ ਆ। ਵੀ ਗੋਲਡੀ ਭਾਜੀ ਤੁਸੀਂ ਵੀ ਸ਼ਾਇਦ ਕੇਸ ਮਨਾਏ ਸੀ, ਮੈਂ ਵੀ ਮਨਾਏ, ਭਾਜੀ Jagmohan Singh ਨੇ ਵੀ ਮਨਾਏ, ਲਗਭਗ ਸਾਰਿਆਂ ਨੇ ਮਨਾਏ ਸੀ ਆਪਾਂ, ਹਾਂ।
ਬਿਲਕੁਲ ਬਿਲਕੁਲ। ਹੂੰ ਹੂੰ
ਤੇ ਜਰਨੈਲ ਸਿੰਘ ਕਰਕੇ ਅਸੀਂ ਰੱਖ ਲਏ।
ਜੀ
ਹੂੰ
ਜੀ
ਅੱਛਾ, ਜਿਹੜੇ ਬੰਦੇ ਜਰਨੈਲ ਸਿੰਘ ਦੇ ਸ਼ਹੀਦ ਹੋਣ ਤੋਂ 30-35 ਸਾਲ ਬਾਅਦ ਸਾਨੂੰ ਆਣ ਕੇ ਸਮਝਾ ਰਹੇ ਜਰਨੈਲ ਸਿੰਘ ਨੂੰ, ਉਹਨਾਂ ਦੀਆਂ ਦਾੜੀਆਂ ਕੱਟੀਆਂ ਸੀ ਭਾਜੀ।
ਬਿਲਕੁਲ।
ਜੀ ਜੀ।
ਅਸੀਂ ਉਹਨਾਂ ਨੂੰ ਸਿਰਫ ਇੱਕੋ ਦਲੀਲ ਦਿੱਤੀ ਵੀ ਬਾਬਾ ਜਰਨੈਲ ਸਿੰਘ ਜਨਤਕ ਤੌਰ ਤੇ ਇਹ ਕਹਿੰਦੇ ਹੁੰਦੇ ਸੀ ਵੀ ਜਿਨ੍ਹਾਂ ਦੀ ਸ਼ਕਲ ਆਪਣੇ ਪਿਓ ਨਾਲ ਨਹੀਂ ਰਲਦੀ, ਅੱਖਰ ਵਰਤਦੇ ਹੁੰਦੇ ਸੀ।
ਹੂੰ
ਹਾਂਜੀ ਹਾਂਜੀ।
ਤੇ ਭਾਜੀ ਉਹ ਸੰਗਤ ਵਿੱਚ ਇਹ ਗੱਲ ਕਹਿੰਦੇ ਹੁੰਦੇ ਸੀ, ਅੱਵਲ ਕਹਿਣੀ ਬਣਦੀ ਨਹੀਂ ਸੀ ਉਹਨਾਂ ਦੀ, ਕਹਿ ਦਿੰਦੇ ਸੀ ਉਹ, ਹਨਾ, ਕਹਿ ਦਿੰਦੇ ਸੀ ਨਾ ਵੀ ਜਿਨ੍ਹਾਂ ਦੀ ਸ਼ਕਲ ਹੁਣ ਗੁਰੂ ਗੋਬਿੰਦ ਸਿੰਘ ਨਾਲ ਨਹੀਂ ਰਲਦੀ ਉਹ ਹਰਾਮ ਦੇ ਨੇ।
ਕਹਿ ਦਿੰਦੇ ਸੀ ਬਿਲਕੁਲ। ਹਾਂ ਬਿਲਕੁਲ।
ਜੀ।
ਇਹ ਜਿਹੜਾ ਸੱਜਣ ਧੁੰਦੇ ਬਾਰੇ ਬੋਲ ਰਿਹਾ, ਉਹਨੂੰ ਸ਼ੀਸ਼ੇ 'ਚ ਖੜ ਕੇ ਵੇਖਣਾ ਚਾਹੀਦਾ ਵੀ ਇਹ ਬਾਬਾ ਦੀਪ ਸਿੰਘ ਨਾਲ ਰਲਦਾ ਕਿ ਨਹੀਂ, ਇਹ ਵੀ ਹਰਾਮ ਦਾ ਹੀ ਆ।
ਸਹੀ ਗੱਲ ਹੈ।
ਹੈਂ ਭਾਜੀ ਸਾਨੂੰ ਇਹ ਅੱਖਰ ਵਰਤਣੇ ਤਾਂ ਨਹੀਂ ਚਾਹੀਦੇ, ਪਰ ਸਾਨੂੰ ਹੁਣ ਜਿਹੜੀ ਗੱਲ ਬਾਬਾ ਦੀਪ ਸਿੰਘ ਨੇ ਜਾਂ ਬਾਬਾ ਜਰਨੈਲ ਸਿੰਘ ਨੇ ਕਹੀ ਆ, ਉਹ ਤਾਂ ਅਸੀਂ ਕਹਿ ਸਕਦੇ ਹਾਂ ਕਿ ਨਹੀਂ,
ਸਹੀ ਗੱਲ ਹੈ। ਬਿਲਕੁਲ ਬਿਲਕੁਲ। ਵਰਤਣੇ ਪੈਣੇ ਆ।
ਹੂੰ
ਹੈ ਕਿ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ।
ਆਥੋਰਾਈਜ਼ਡ ਕੀਤਾ ਹੋਇਆ ਸਾਨੂੰ ਇਹਨਾਂ ਨੇ।
ਬਿਲਕੁਲ ਬਿਲਕੁਲ
ਹਾਂਜੀ, ਤੇ ਬਾਕੀ ਦੀਪ ਸਿੰਘ ਦਾ ਇਤਿਹਾਸ ਪੜ੍ਹ ਲਓ, ਸਾਨੂੰ ਮਜਬੂਰ ਨਾ ਕਰਿਓ ਵੀ ਅਸੀਂ ਉਸ ਥਾਂ ਤੇ ਜਾਈਏ ਜਿਹੜੀ ਰਿਸਪੈਕਟ ਬਣੀ ਬਣੀ ਰਹਿਣ ਦਿਓ,
ਹਾਂ।
ਬਿਲਕੁਲ।
ਬਿਲਕੁਲ ਬਿਲਕੁਲ। ਜਿੱਦਾਂ
ਉਹ ਬਣੀ ਰਹਿਣ ਦਿਓ, ਹਨਾ।
ਯਾ
ਜਿੱਦਾਂ ਭਾਜੀ ਟਕਸਾਲ ਨੇ ਜ਼ੋਰ ਲਾ ਕੇ ਬਾਬੇ ਜਰਨੈਲ ਸਿੰਘ ਕੁੰਭਾਂ ਕਾਂਬਾ ਨਹਾ ਕੇ ਬਾਬੇ ਜਰਨੈਲ ਸਿੰਘ ਦੀ ਸ਼ਹੀਦੀ ਰੋਲਤੀ ਆ ਲੋਕਾਂ 'ਚ, ਲੋਕਾਂ 'ਚ ਰਿਸਪੈਕਟ ਘਟ ਗਈ ਆ ਉਹਨਾਂ ਦੀ ਵੀ, ਕਿਉਂਕਿ ਇਹਨਾਂ ਨੇ ਫੋਟੋ ਲਾ ਲਾ ਕੇ ਲੋਕਾਂ ਨੂੰ ਗਾਲਾਂ ਕੱਢੀਆਂ।
ਹਾਂਜੀ, ਹਾਂ, ਹੋਰ ਬਿਲਕੁਲ, ਯਾ
ਜਿੱਦਾਂ ਭੁਪਿੰਦਰ ਸਿੰਘ ਜੌਹਲ ਨੇ ਵੀ ਅੱਜ ਕਿਹਾ ਵੀ ਜੇ ਮੈਂ ਉੱਥੇ ਲਿਖ ਦਿੱਤਾ ਵੀ ਇਹ ਝੂਠ ਆ ਤੇ ਮੈਨੂੰ ਟਕਸਾਲੀ ਥੱਲੇ ਗਾਲਾਂ ਕੱਢਣ ਆ ਗਏ।
ਯਾ ਬਿਲਕੁਲ।